ਤਿਆ ਲਈ ਸੀ ਸਰ ਬਿਗ ਅਪੋਲੋ ਸਰਕਸ ਲੈ ਕੇ ਆਏ ਆ ਜਿਹੜੀ ਕਿ 20 ਸਾਲ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਵਿੱਚ ਸਰਕਸ ਲਗਾਈ ਜਾ ਰਹੀ ਹੈ ਉਹ ਲੋ ਸਰਕਸ ਤੇ ਅਸੀਂ ਲੋਕਾਂ ਨੂੰ ਇਹੀ ਪ੍ਰੀਤ ਕਰਾਂਗੇ ਕਿ ਇਸ ਸਰਕਸ ਦਾ ਅਗਨੰਦਮਾਨ ਨੇ ਕਿਈ ਫੋਰਨ ਆਰਟਿਸਟ ਮੰਗੋਲੀਅਨ ਆਰਟਿਸਟ ਅਫਰੀਕਨ ਆਰਟਿਸਟ ਕਈ ਬਾਹਰਲੇ ਆਰਟਿਸਟ ਨੇ ਤੇ ਹੋਰ ਵੀ ਕਈ ਜਾਨਵਰ ਜੋ ਬੱਚਿਆਂ ਨੂੰ ਅਲੌਕਿਕ ਹੋ ਗਏ ਨੇ ਉਹ ਦੇਖਣ ਨੂੰ ਇਸ ਸਰਕਸ ਦੇ ਵਿੱਚ ਮਿਲਣਗੇ ਕਿ ਜਿਸ ਵਿੱਚ ਆਪਾਂ ਬੱਚਿਆਂ ਨੂੰ ਪੁਰਾਣੇ ਆਪਣੇ ਮੇਲਿਆਂ ਬਾਰੇ ਜਾਂ ਪੁਰਾਣੇ ਸਰਕਸਾਂ ਬਾਰੇ ਜਿੱਦਾਂ ਆਪਾਂ ਪੁਰਾਣੇ ਆਪਣੇ ਵੱਡਿਆਂ ਦੇ ਨਾਲ ਪੂਰਾ ਪਰਿਵਾਰ ਸਮੇਤ ਇਹ ਸਰਕਸਾਂ ਦੇਖਣ ਜਾਂਦੇ ਹੁੰਦੇ ਸੀਗੇ ਉਹ ਚੀਜ਼ਾਂ ਸਾਰੀਆਂ ਕੁਝ ਅਸੀਂ ਇੱਥੇ ਦੁਆਰਾ ਲੈ ਕੇ ਆਏ ਆਂ ਲੁਧਿਆਣਾ ਵਰਦਮਨ ਮਿਲਦੇ ਸਾਹਮਣੇ ਚੰਡੀਗੜ੍ਹ ਰੋਡ ਗਲਾਡਾ ਗਰਾਊਂਡ ਦੇ ਵਿੱਚ ਤੇ ਅਸੀਂ ਇਹੀ ਅਪੀਲ ਕਰਨਾ ਚਾਹਾਂਗੇ ਕਿ ਇਸ ਛੁੱਟੀਆਂ ਦੇ ਵਿੱਚ ਆ ਕੇ ਆਪਣੇ ਬੱਚਿਆਂ ਦੇ ਨਾਲ ਇਸ ਚੀਜ਼ ਦਾ ਵੱਧ ਤੋਂ ਵੱਧ ਆਨੰਦ ਮਾਣੋ ਕਿੰਨੇ ਟਾਈਮ ਤੱਕ ਇਹ ਸਰਕਸ ਰਹੂਗਾ ক্রিকেট ਇੱਕ ਜਾਂ ਤੋਂ ਸ਼ੋਅ ਲੱਗਿਆ ਕਰਨਗੇ ਇੱਕ ਮਹੀਨਾ ਸਾਰੇ ਸਰਕਸ ਚੱਲੂਗੀ ਬ੍ਰਦਰ ਤੇ ਇਸ ਦੀ ਟਾਈਮਿੰਗ ਜੋ ਵੀ ਹੋਊਗੀ 1 ਵਜੇ 4 ਵਜੇ 7:30 ਵਜੇ ਤਿੰਨ ਸ਼ੋਅ ਰੈਗੂਲਰ ਹੋਇਆ ਕਰਨਗੇ ਜੋ ਇਸ ਦੀ ਸਰਕਸ ਦੀ ਕੈਪੈਸਿਟੀ ਹੈ 500 ਤੋਂ 550 ਬੰਦੇ ਇੱਕ ਵਾਰੀ ਸਰਕਸ ਦੇ ਵਿੱਚ ਬੈਠ ਕੇ ਸ਼ੋਅ ਦਾ ਆਨੰਦ ਕਈ ਮੂਵੀਜ਼ ਦੇ ਸੌਂਗਸ ਤੇ ਕਈ ਕਲਿਪ ਆਰਟਿਸਟ ਤੇ ਕਈ ਸ਼ੋਅਜ਼ ਹੋਰ ਦਿਖਾਏ ਜਾਣਗੇ ਜਿਸ ਦਾ ਲੋਕ ਕੇ ਆਨੰਦ ਮਾਣ ਸਕਣਗੇ ਇਸ ਜਗ੍ਹਾ ਦੇ ਇਸ ਦੇ 3 ਪੁੱਤਰਾ ਦੀ ਟਿਕਟਾਂ 3 ਤਰ੍ਹਾਂ ਦੀਆਂ ਸੀਟਾਂ ਹੈ ਜਿਸ ਵਿੱਚ 99 ਰੁਪਏ ਤੋਂ ਟਿਕਟ ਸਟਾਰਟ ਹੋ ਜਾਂਦੀ ਹੈ ਤੇ ਲੋਕੀ ਜਿਸ ਦਾ ਨਾਮ ਨਾਨੰਦ ਮਾਨ ਸਕਦੇ ਨੇ ਕਿੰਨੇ ਤਰੀਕ ਤੋਂ ਸ਼ੁਰੂ ਹੋ ਰਹੀ ਹੈ ਇਹ ਤਰੀਕ ਇਹ 15 ਮਈ ਤੋਂ ਬਾਜੀ ਗਲਾਡਾ ਗਰਾਊਂਡ ਦੇ ਵਿੱਚ ਚੰਡੀਗੜ੍ਹ ਰੋਡ ਵਰ ઓਪੋਜ਼ਿਟ ਵਰਦਮਨ ਮੈਦਾਨ ਤੇ ਸਟਾਰਟ ਹੋ ਰਹੀ ਹੈ ਜਿਸ ਦਾ ਲੋਕੀ ਦਾ ਫਰਸਟ ਸ਼ੋ ਜਿਹੜਾ ਹੋਊਗਾ ਕੱਲ ਸ਼ਾਮੀ 7:30 ਵਜੇ ਹੋਊਗਾ ਉਸ ਤੋਂ ਬਾਅਦ ਰੈਗੂਲਰ ਤਿੰਨ ਸ਼ੋ ਹੋਇਆ ਕਰਨਗੇ 1 ਵਜੇ 4 ਵਜੇ 7:30 ਵਜੇ ਤੇ ਸਕੂਲ ਤੇ ਮਿਲਟਰੀ ਅਫਸਰਾਂ ਆਸਤੇ ਚ ਸਪੈਸ਼ਲ ਡਿਸਕਾਊਂਟ ਰੱਖਿਆ ਗਿਆ ਹੋਇਆ ਹੈ ਤੇ ਬਾਕੀ ਸਰਕ ਸੰਦੀ ਲੋਡ ਨਹੀਂ ਹੈ ਸਰ ਲੋਕਾਂ ਨੇ ਮਨੋਰੰਜਨ ਲਈ ਕੀ ਕੀ ਨਵੀਂ ਨਵੀਂ ਕੋਈ ਐਗਮਾਈ ਇਹ 빅 ਅਪੋਲੋ ਸਰਕਸ ਹੈ ਸਰ ਇਹ ਜਿਹੜੀ ਆਪਾਂ ਪੁਰਾਣੀਆਂ ਕਈ ਪੁਰਾਣੀਆਂ ਸਰਕਸਾਂ ਮੇਨ ਸਰਕਸਾਂ ਥੋੜੀਆਂ ਹੀ ਰਹਿ ਗਈਆਂ ਅੱਗੇ ਜਿੱਦਾਂ ਅਸੀਂ ਕਹੀਏ ਕਿ ਕਈ ਸਰਕਸਾਂ ਹੁੰਦੀਆਂ ਸੀ 1 2 4 5 ਵੀ ਹੁਣ ਤਾਂ ਪਹਿਲੇ ਅੱਗੇ ਕੋਈ ਗਿਣਤੀ ਨਹੀਂ ਹੁੰਦੀ ਸੀ ਸਰਕਸਾਂ ਦੀ ਹੁਣ ਜਿਹੜੀ ਹੈ ਥੋੜੀ ਗਿਣਤੀ ਦੀ ਸਰਕਸਾ ਰਹਿ ਗਈਆਂ ਉਸੇ ਤਰ੍ਹਾਂ ਕੇ ਬੋਪੋਲੋ ਸਰਕਸ ਦਾ ਆਪਣਾ ਇੱਕ ਨਾਮ ਹੈ ਆਪਣਾ ਇੱਕ ਸਟੇਟਸ ਹੈ ਆਪਣਾ ਇੱਕ ਰਿਕਸਟ ਹੈ ਤੇ ਲੋਕਾਂ ਲਈ ਅਸੀਂ ਉਹੀ ਬਿਗ ਪੋਲੋ ਸਰਕਸ ਤੇ ਲੁਧਿਆਣਾ ਵਾਸੀਆਂ ਲਈ ਲੈ ਕੇ ਆਏ ਆ ਜੀਜੋ ਰਾਮ ਨਾਨਦ ਮਾਨ ਸਰ ਇਸ ਤੋਂ ਬਣਾ ਸਰਕਸ ਕਿੱਥੇ ਲੱਗਦੀ ਸੀ 20 ਸਾਲਾਂ ਬਾਅਦ ਲੁਧਿਆਣੇ ਲੱਗੀ ਹੈ ਸਰ ਇਸ ਤੋਂ ਪਹਿਲੇ ਗੁਜਰਾਤ ਬੰਬਈ ਫੌਰਨ ਸਾਰੇ ਬੱਸੇ ਸ਼ੋਸ ਵਗੈਰਾ ਕਰਕੇ ਅੰਮ੍ਰਿਤਨਦਰ ਟਾਈਮ ਦਾ ਸ਼ਡਿਊਲ ਹੁੰਦਾ ਹੁਣ ਜਿਹਦਾ ਪੰਜਾਬ ਦਾ ਰੂਟ ਹੈ ਇਸ ਤੋਂ ਬਾਅਦ ਜਾਊਗੀ ਹਿਮਾਚਲ ਫਿਰ ਉਸ ਤੋਂ ਬਾਅਦ ਜੰਮੂ ਫਿਰ ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਰੋਟੇਸ਼ਨ ਤੋਂ ਬਾਅਦ ਇੱਥੇ ਦੁਬਾਰਾ ਸਰਕਸ ਆਊਗੀ ਜਿੱਦਾਂ ਉਹ ਸਰਕਸਾਂ ਹੌਲੀ ਹੌਲੀ ਖਤਮ ਹੋਈਆਂ ਜਾ ਰਹੀਆਂ ਹੈ ਏ ਵੀ ਨਹੀਂ ਪਤਾ ਲੋਕੀ ਕਿਸ ਲੁਧਿਆਣੇ ਦੇ ਦੁਆਰਾ ਇਹ ਸਰਕਸ ਆਊਗੀ ਜਾਂ ਨਹੀਂ ਆਊਗੀ ਸਾਰੇ ਸਰਕਸ ਦੇ ਨਾਲ ਜਿਹੜਾ ਹੋਰ ਬੱਚਿਆਂ ਦਾ ਮਨੋਰੰਜਨ ਵਾਚ ਹੋਰ ਬੱਚਿਆਂ ਦੇ ਮਨੋਰੰਜਨ ਲਈ ਸਰ ਇੱਥੇ ਕਾਰਨੀਵਲ ਲਗਾਇਆ ਜਾ ਰਿਹਾ ਉਸ ਦੀ ਸਟਾਰਟਿੰਗ ਲਈ ਇੱਕ ਹਫਤਾ ਬਾਅਦ ਕੀਤੀ ਜਾਊਗੀ ਜੋ ਕਿ ਦੁਬਈ ਥੀਮ ਕਾਰਨੀਵਲ ਹੈ ਉਸ ਵਿੱਚ ਨਮਾ ਵੈਸ਼ਨੂ ਦੇਵੀ ਦੀ ਯਾਤਰਾ ਬਣਾਈ ਜਾ ਰਹੀ ਹੈ ਜਿਸ ਦਾ ਵੀ ਬਹੁਤ ਲੋਕੀ ਗਰੁੱਪ ਇੱਥੇ ਦੇਖਣ ਨੂੰ ਤੁਹਾਨੂੰ ਮਿਲੇਗਾ ਤੇ ਹੋਰ ਵੀ ਉਸ ਵਿੱਚ ਕਈ ਤਰ੍ਹਾਂ ਦੇ ਨਵੇਂ ਝੂਲੇ ਨੇ ਪਰ ਉਸ ਦੀ ਜਿਹੜੀ ਸਟਾਰਟਿੰਗ ਹੈ ਨੈਕਸਟ ਵੀਕ ਕੀਤੀ ਜਾਊਗੀ ਪ੍ਰੈਸ ਕਾਨਫਰੰਸ ਦੇ ਥਰੂ ਸਾਰਿਆਂ ਨੂੰ ਦੱਸਿਆ ਵੀ ਜਾਊਗਾ ਇਸ ਵੇਲੇ ਕੱਲ ਸਰਕਸ ਦੀ 在那都嘛呢？